ਅੱਜ ਆਪਣਾ ਲਾਪਰੀ ਸੇ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਜਿਲ੍ਹਾ ਗਰਦਾਸਪੁਰ ਦੇ ਡੇਰਾ ਬਾਬਾ ਨਾਨਕ ਦੇ ਬਿਲਕੁਲ ਨਾਲ ਹੀ ਪਿੰਡ ਸਾਦੋਵਾਲੀ ਸੋ ਇਹ ਜੋ ਤਸਵੀਰਾਂ ਜਿਹੜੀਆਂ ਆਪਣੇ ਦਰਸ਼ਕਾਂ ਜਿਹੜੀਆਂ ਸਾਂਝੀ ਕਰ ਰਹੇ ਆ ਇਹ ਤਸਵੀਰਾਂ ਇੱਕ ਘਰ ਦੀਆਂ ਨਹੀਂ ਇਹ ਬਿਲਕੁਲ ਇੱਕ ਜੰਝ ਘਰ ਦੀਆਂ ਤਸਵੀਰਾਂ ਨੇ ਜਿੱਥੇ ਇੱਕ ਪਰਿਵਾਰ ਕੁਦਰਤੀ ਮਾਰ ਦੀ ਲਪੇਟ ਦੇ ਵਿੱਚ ਆ ਕਾਫੀ ਜਿਹੜੇ ਘਰ ਤਾਂ ਨੁਕਸਾਨ ਦਾ ਹੀ ਕੋਏ ਨੇ ਪਰ ਪਿੰਡ ਦੇ ਵਿੱਚੋਂ ਜਿਹੜੀ ਕੁਦਰਤੀ ਆਸੀਮਾਰ ਪਈ ਪਾਣੀ ਤਾਂ ਬਿਲਕੁਲ ਪਿੰਡ ਦੇ ਵਿੱਚੋਂ ਜਿਹੜਾ ਚਲਾ ਗਿਆ ਪਰ ਇੱਕ ਸਾਪ ਜਿਹੜੀ ਆ ਇਹ ਛੱਡ ਗਿਆ ਕੁਦਰਤੀ ਆਸੀਮਾਰ ਤਾਂ ਐਸਪੀ ਆ ਪਰ ਅੱਜ ਤੱਕ ਜਿਹੜੇ ਕੁਝ ਪਰਿਵਾਰ ਨੇ ਜਿਨ੍ਹਾਂ ਦੇ ਕੋਲੋਂ ਆਪਣੇ ਜਿਹੜੇ ਰਹਿਣ ਬਸੇਰੇ ਵੀ ਜਿਹੜੇ ਨਹੀਂ ਉਹ ਸਾਰੇ ਜਾਣਦੇ ਸੋ ਕਦੀ ਕੋਈ ਕਿਸੇ ਬ੍ਰਾਂਡੇ ਦੇ ਵਿੱਚ ਜਾਂ ਕੋਈ ਕਿਸੇ ਪੁਜਾਤੀ ਘਰ ਦੇ ਵਿੱਚ ਜਿਹੜਾ ਰਹਿਲੀ ਮਜ਼ਬੂਰ ਸੋ ਸਾਡੇ ਨਾਲ ਪਰਿਵਾਰਕ ਮੈਂਬਰ ਨੇ ਜ਼ਰੂਰ ਗੱਲਬਾਤ ਇਹਦੇ ਨਾਲ ਕਰ ਲੈਣੇ ਦੱਸਿਓ ਜੀ ਸਤਿ ਸ਼੍ਰੀ ਅਕਾਲ ਮੇਰਾ ਨਾਮ ਚੰਨਜੀਤ ਪਿੰਡ ਅਸਾਧਾ ਵਾਲੀ ਇਹ ਜਿਹੜਾ ਜਿੱਥੇ ਰਹੜੇ ਜੋ ਇੱਕ ਕੀ ਚੀਜ਼ ਇਹ ਭਾਜੀ ਜਾਂਚ ਕਰ ਰਹੇ ਹਾਂ ਤੇ ਅੰਟੀ ਕਮਰਾ ਭਾਪਾ ਦੀ ਹਾੜਾ ਡੇਗਾ ਦੋ ਬੱਚਿਆਂ ਦੀ ਮਾਂ ਆ ਵਾ ਤੇ ਮਾਲੋ ਸਾਰੀ ਦੇਖ ਗਈ ਆ ਜੇ ਜਦੋਂ ਮਤਲਬ ਕਮਰਾ ਜਦੋਂ ਪਹਿਲਾਂ ਤੁਸੀਂ ਇੱਥੇ ਆਏ ਜੋ ਕਮਰਾ ਉਸ ਟਾਈਮ ਡੇਗਾ ਕਿ ਜਾਂ ਬਾਅਦ ਚ ਡੇਗਾ ਇਹ ਭਾਜੀ ਇਹ ਸਮਾਨ ਵਿੱਚੇ ਕੋਹ ਰਗਾ ਵਿੱਚੇ ਕੋਹ ਕੱਢ ਲਿਆ ਕੀ ਸਮਾਨ ਕੀ ਵੀ ਸਮਾਨ ਇਹ ਮੇਰੇ ਫਰੇਜ ਚਾ ਇੱਕ ਮੇਰੀ ਲਮਾਰੀ ਆ ਤੇ ਇਹੋ ਸਮਾਨ ਬਾਕੀ ਭਾਂਡੇ-ਪੌਂਡੇ ਰੋੜ ਕੇ ਤੋ ਤਾਂ ਕਹਿੰਨੇ ਚਲੋ ਦਿੱਤੇ ਆਪਣੇ ਆ ਕਰਦੇ ਅੰਜੀਆਂ ਨੇ ਦਿੱਤੇ ਮੈਨੂੰ ਭਾਂਡੇ-ਪੌਂਡੇ ਵਰਤਨ ਨੂੰ ਨਾਲੇ ਤੇ ਇਸ ਟਾਈਮ ਨਾਲਕਾ ਵੀ ਹਨ ਨੇ ਆ ਕਿਵੇਂ ਫਿਰ ਪਾਣੀ ਦਾ ਜਿਹੜਾ ਸਾਰਾ ਜਿਹੜੀ ਪਾਣੀ ਇਹ ਸਾਡੇ ਚਾਚੇ ਤਾਇਆ ਮੈਂ ਆਪਣੇ ਚਾਚਾ ਘਰੋਂ ਲੀਰਾ ਲੱਤਾਂ ਧੋਣੇ ਆ ਇਸ ਟਾਈਮ ਮਤਲਬ ਇਹ ਤਾਂ ਚਲੋ ਪਜਾਤੀ ਘਰ ਚਲੋ ਕੋਈ ਗੱਲ ਨਹੀਂ ਆ ਪਰ ਤੁਹਾਡੇ ਕੋਲ ਜਿਹੜਾ ਉੱਥੇ ਫਿਰ ਆਪਣਾ ਰਹਿਣ ਬਿਸਰਾ ਕਿਉਂ ਨਹੀਂ ਸਾਰੇ ਜਾਣਦੇ ਉਹ ਪਾਜੀ ਅਜੇ ਪਾ ਹੱਥੇ ਲਾ ਹੋਏਗਾ ਤਾਂ ਫਿਰ ਪਾਵਾਂਗੇ ਇਸ ਟਾਈਮ ਸਾਡੇ ਕੋਲ ਅਜੇ ਨਹੀਂ ਪੈਨੇ ਫਿਰ ਘਰ ਵਾਲੇ ਦੀ ਲੱਤ ਟੁੱਟੀ ਚਾਰਾ ਤਾਂ ਉਹ ਅਜੇ ਮਿਹਨਤ ਤਾਂ ਇੱਤਰ ਹਾਨੀ ਅਜੇ ਅਸੀਂ ਗੋਭੀ ਦਾ ਕੰਮ ਕਰਦੇ ਆ ਗੋਭੀਆਂ ਨੂੰ ਰੋੜਕੀ ਨਾ ਇਸ ਟਾਈਮ ਮੰਨ ਲਓ ਕੋਈ ਜਿਵੇਂ ਹੁਣ ਹਰ ਕੁਦਰਤੀ ਮਾਰਪਈਏ ਕਿੰਨੀਆਂ ਮਲ ਫਾਈਲਾਂ ਭਰੀਆਂ ਜਾਣੀਆਂ ਕਿੰਨੀਆਂ ਸੰਸਥਾ ਲੱਗੀਆਂ ਤੁਹਾਡੇ ਤੱਕ ਨਹੀਂ ਪਹੁੰਚੀਆਂ ਨਹੀਂ ਭਾਜੀ ਇਹ ਲਿਖ ਕੇ ਕਰਦੇ ਆ ਪਰ ਦਿੰਦੇ ਕੁਝ ਨਹੀਂ ਇੱਥੇ ਹਾਂਜੀ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਸ ਪੰਚਾਇਤੀ ਘਰ ਦੇ ਵਿੱਚ ਹਾਂਜੀ 2 ਮਹੀਨੇ ਹੋ ਗਏ ਹਾਂਜੀ ਕੋਈ ਕਰਮਚਾਰੀ ਜਾਂ ਕੋਈ ਸੰਸਥਾ ਵਾਲੇ ਇੱਥੇ ਪਹੁੰਚ ਕਰਨੀ ਤੁਹਾਡੇ ਤੱਕ ਪਹੁੰਚਾ ਨਹੀਂ ਭਾਜੀ ਇਹ ਤਾਂ ਵੇਖ ਕੇ ਉਧਰ ਜਾਂਦੇ ਵੇਖ ਕੇ ਆਉਂਦੇ ਨਹੀਂ ਕੋਹ ਹਨ ਦਿੰਦੇ ਨਹੀਂ ਲਿਖ ਕੇ ਕਰਦੇ ਆ ਬਚ ਦਿੰਦੇ ਕੋਹ ਨਹੀਂ ਕਿੰਨੇ ਕਮਰੇ ਸਨ ਉੱਥੇ ਜਿਹੜੇ ਡਿੱਗ ਪਏ ਇੱਕੋ ਕਮਰਾ ਹਾਂਜੀ ਮਹ ਲੋ ਹਰ ਕੁਦਰਤੀ ਮਾਰਤਾ ਹੁਣ ਭਈ ਇਸ ਤੋਂ ਪਹਿਲਾਂ ਨਹੀਂ ਕਦੀ ਮਤਲਬ ਸਾਰੀ ਕਰਨ ਦਾ ਵੀ ਉਸ ਕਮਰੇ ਜਿਹਾਂ ਪੱਕਾ ਕਰ ਲਈ ਜਾਂ ਕਿਵੇਂ हां ਜੀ ਆਹੀ ਗੋਭੀ ਲਾਈ ਹੈ ਤੇ ਆਹ ਜਨੂਆ ਆਸੀ ਆਹੀ ਕਮਰੇ ਪਾਵਾਂਗੇ ਤਾਂ ਕਰਕੇ ਉਹ ਸਾਰੀ ਰੁੜਗੀ ਗੋਭੀ ਗੋਭੀ ਉਹ ਤੁਸੀਂ ਲਾਈ ਮਤਲਬ ਆਪਣੀ ਪਿਆਲੀ ਚ ਲਾਈ ਜਾਂ ਕਿਵੇਂ ਜਟਾਂ ਦੀ ਲਾਈ ਫਿਰ ਹਿੱਸੇ ਤੇ ਲਾਈ ਹੈ ਕਿਵੇਂ ਹਿੱਸੇ ਤੇ ਦੂਜੇ ਹਿੱਸੇ ਤੇ ਲਾਈ ਦੂਜੇ ਸੇ ਨਹੀਂ ਹਾਂ ਜੀ ਫਿਰਮ ਗੋਭੀ ਲਾਉਂਦੇ ਹਾਂ ਹਾਂ ਜੀ ਅੱਗੇ ਵੀ ਮੈਂਤ ਕਰਦੇ ਹਾਂ ਜਿਹੜੇ ਅੱਗੇ ਵੀ ਗੋਭੀ ਲਾਈ ਗਏਆਂ ਪੈਸੇ ਬਚਿਆ ਸੀ ਤੋਰੀ ਬਬੀ ਇੱਟੇ ਚਟਾਲੀ ਤੇ ਹੁਣ ਗੋਭੀ ਲਾਈ ਉਹ ਰੁੜ ਗਈ ਨੇ ਜਿਹੜੀ ਇੱਟ ਜਿਹੜੀ ਸਟਾਈ ਆ ਉਹ ਕਮਰੇ ਨੂੰ ਮਤਲਬ ਪੱਕਾ ਕਰਨ ਦੀ ਮਤਲਬ ਪੌਲਗੇ ਵਿਚ ਲਈ ਹਾਂਜੀ ਆਹੀ ਇੱਟ ਸਟਾਈ ਹੈ ਤੇ ਚੱਲ ਕਮਰਾ ਪਾਵਾਂਗੇ ਇੱਕ ਇੱਕ ਹੀ ਚੱਲ ਪਾ ਜੇ ਤੇ ਕਿੰਨਾ ਕ ਕਿਸ ਦੇ ਇੰਨਾ ਘਰ ਰਵਾਂਗੇ ਜਾਂਚ ਕਰ ਕਦੀ ਕੋਈ ਬੋਲਦਾ ਨਹੀਂ ਰਹਿਣ ਦਿੰਦਾ ਇੰਨਾ ਚਿਰ ਹਣਾ ਤਾਂ ਕਰਕੇ ਇੱਥੇ ਰਹਿਦੇ ਬੜੀ ਮੁਸ਼ਕਲਾਂ ਨੂੰ ਛੋਟੇ ਛੋਟੇ ਬਣਾਉਣ ਨੂੰ ਬੜੀ ਤੰਗੀ ਬੱਚਿਆਂ ਨੂੰ ਨਾਉਣ ਤੋਂ ਬੜੀ ਤੰਗੀ ਆ ਪਾਂਡਾ ਠੇਕਰ ਲਿਆਉਣ ਨੂੰ ਬੜੀ ਤੰਗੀ ਪਾਣੀ ਲਿਆਉਣ ਨੂੰ ਬੜੀ ਤੰਗੀ ਆ ਤਾਂ ਕਰ ਉਸ ਕਿੰਨੀ ਜੜੀ ਉਹ ਗੋਭੀ ਜੜੀ ਕਿੰਨੇ ਮਤਲਬ ਇੱਕ ਲਈ 2 ਕਿੱਲੇ 2 ਕਿੱਲੇ ਹਾਂਜੀ ਪਹਿਲਾਂ ਵੀ ਲੌਂਦੇ ਰੋ ਕੰਨਾ ਮਨਾਫ ਹੋ ਜਾਂਦਾ ਹਾਂਜੀ ਜੇ ਕਈ ਪਾਜ ਜਾਂਦੇ ਰਹੇ ਪਾਏ ਸਾਨੂੰ ਅਰਕੇ ਉੱਕਾ ਹੀ ਟੁੱਟ ਗਏ ਹੈ ਹਾਂਜੀ ਥਾਂ ਕਰ ਉਹ ਤੁਹਾਡਾ ਜਦੋਂ ਦਿਨ ਦਾ ਚਿਕਨ ਵੀ ਹੱਸੇ ਦਲਾਈਓ ਤੁਹਾਡਾ ਖਰਚਾ ਆਇਆ ਹੈ ਹਾਂਜੀ ਖਰਚਾ ਹੁੰਦਾ ਸਾਡਾ ਵੀ ਹੁੰਦਾ ਵਾ ਚਾਹ ਪਾਣੀ ਦਾ ਹੁੰਦਾ ਖਰਚਾ ਹਾਂਜੀ ਹਾਂ ਇਹ ਬਸ ਖਰਚਾ ਤੁਹਾਡੇ ਦੋ ਲੈ ਹਾਂਜੀ ਹੁਣ ਜਿਹੜੇ ਤੁਹਾਡੇ ਘਰ ਵਾਲੇ ਨੂੰ ਉਹ ਕੀ ਕਰਦੇ ਉਹ ਭਾਜੀ ਮਾਰੀ ਮੋਟੀ ਦਿਹਾੜੀ ਦਿਉਰੀ ਜਾਂਦੀ ਦਿਹਾੜੀ ਤਾਂ ਕੀ ਹੰਨੀ ਆ ਹਾਂਜੀ ਕਦੇ ਕੋ ਪੇਕੇ ਪੂਕੇ ਦੇ ਜਾਂਦੇ ਆ ਖਾਣ ਪੀਣ ਨੂੰ ਆਹੇ ਪੋਹ ਤੇ ਜੰਦੇ ਪੇਕੇ ਪੁਕੇ ਅਜੀ ਹੋਰ ਕੋਈ ਰਿਸ਼ਤੇਦਾਰ ਨਹੀਂ ਕਦੀ ਤੁਹਾਡੇ ਮੱਲੋ ਕੀ ਨਹੀਂ ਹੋਰ ਕੋਈ ਰਿਸ਼ਤੇਦਾਰ ਕੋਈ ਆਇਆ ਨਹੀਂ ਭਾਜੀ ਉੱਤੇ ਅੱਜ ਕੱਲ ਕੌਣ ਆਉਂਦਾ ਅੱਜ ਕੱਲ ਨਹੀਂ ਕੋਈ ਬੰਦ ਜੇ ਜਦੋਂ ਮੱਲੋ ਹਰ ਕੁ ਕੁਦਰਤੀ ਮਾਰ ਵੱਜੀਆ ਮੱਲੋ ਉਹ ਉਸੇ ਟਾਈਮ ਇੱਥੇ ਆ ਕੇ ਜਾਂ ਮੱਲੋ ਪਹਿਲਾਂ ਕਰ ਦੋ ਬਾਅਦ ਚਾਹ ਆਏ ਭਾਜੀ ਜਦੋਂ ਪਾਣੀ ਆਉਣ ਵਾਲਾ ਹੀ ਅਜੀ ਇੱਥੇ ਆ ਗਏ ਤੇ ਜਦੋਂ ਤੋਂ ਲੈ ਸਤਾਂ ਵੀ ਡਿੱਗ ਗਏ ਆ ਹੀ ਕਿਾ ਚੱਲ ਉਧਰ ਚੱਲਦੇ ਨੇ ਕੀ ਪਤਾ ਹੀ ਨਾ ਨਾਰ ਰੋੜ ਜਗੇ ਉਹ ਉਹ ਚੇਚ ਜਿਹੜਾ ਤੁਹਾਡਾ ਮੂਲ ਭਾਂਡੇ ਟਿੱਟੇ ਤੋਂ ਵੀ ਦੱਸਦੇ ਉਹਦੇ ਵਿੱਚ ਕੋਈ ਨਾਜ ਵਗਾਰਾ ਜਾਂ ਹੋਰ ਜਿਹੜੇ ਖਾਂਦ ਦੇ ਸੋਈ ਦੇ ਵਾਸਤੇ ਉਹ ਬਚ ਗਏ ਜਾਂ ਵੀ ਉਹ ਪਾਜੀ ਸਾਰੇ ਰੁੜ ਗਏ ਹਾਂਜੀ ਕਿੰਨਾ ਹੀ ਦਾਣਾ ਫੱਕਾ ਕਿੰਨਾ ਦਾਣੇ ਤੋਂ ਨੇ ਵੀ ਰੁੜ ਗਏ ਜਿਹੜੇ ਹੈਗੇ ਤੋਂ ਕਮਟਾ ਦਾਣੇ ਉਹ ਵੀ ਰੁੜ ਗਏ ਮੁੱਲੇ ਤੋਂ ਹਾਂਜੀ ਰੁੜ ਨਹੀਂ ਪਜੇ ਹਾਂਜੀ ਨਹੀਂ ਪਜੇ ਕਾਨ ਪੀਨ ਨੂੰ ਨਹੀਂ ਚੀਜ਼ਾਂ ਬਚੀਆਂ ਕੋ ਕਿੰਨੇ ਕਿੰਨੇ ਪਰਿਵਾਰ ਦੇ ਮੈਂਬਰ ਕੁੱਲ ਚਾਰ ਜਣੇ ਚਾਰ ਹਾਂਜੀ ਹੁਣ ਜਿਹੜੀ ਆ ਮਨ ਲੋ ਨਹੀਂ ਜਿਹੜੀ ਮਨਿਆਦਾ ਭਰਦੀ ਜਾਮ ਔਰ ਰਹਿਣ ਬਿਚਾਰਾ ਨਹੀਂ ਮਨ ਲੋ ਨਹੀਂ ਭਾਜੀ ਮਿਲਿਆ ਕੁਝ ਨਹੀਂ ਮਿਲਿਆ ਭਾਈ ਕਿ ਚੱਲ ਵੇਲ ਜੇ ਕੋਤੇ ਆਡਾ ਕੋਕ ਸੱਤ ਵਾਲੇ ਲੈਂਟਰ ਨਾਲ ਪੈਣ ਚੱਲ ਸੱਤ ਵਾਲੇ ਪੈ ਜਾਣ ਸਾਡੇ ਬਾਲੇ ਪੈ ਜਾਣ ਹੋਰ ਨਹੀਂ ਹੁਣ ਕੁਛ ਚਾਹੀਦਾ ਮਨ ਲੋ ਜੇ ਨਹੀਂ ਕੋਈ ਸਹਿਜਤਾ ਜਾਣਰੀ ਵੀ ਨਹੀਂ ਜਾਂ ਕੋਈ ਹੋਰ ਜੇ ਸਰਕਾਰੀ ਜਾਂ ਕੋਈ ਨਹੀਂ ਮਦਦ ਦਿੰਦੀ ਤਦ ਤੱਕ ਇੱਥੇ ਰੱਖੋ ਹਾਂਜੀ ਇੱਥੇ ਰਾਵਾਂਗੇ ਫਿਰ ਆਣਾ ਜਿੰਨੇ ਤੱਕ ਉਤਰ ਨਹੀਂ ਕੋਈ ਹੁਣ ਤੱਕ ਹਾਂਜੀ ਉਹ ਇਹ ਇੱਕ ਲੋੜਵੰਦ ਪਰਿਵਾਰ ਹੈ ਜੋ ਕੁਦਰਤੀ ਮਾਰ ਦੇ ਵਿੱਚ ਜਿਹੜਾ ਮਤਲਬ ਆਪਦਾ ਸਾਰਾ ਜਿਹੜਾ ਵਾ ਰਹਿਣ ਬਚੇਰਾ ਵੀ ਜਿਹੜਾ ਮਤਲਬ ਘਰ ਦਾ ਦਾਣਾ ਫੱਕਾ ਜਾਂ ਭਾਂਡੇ ਵੀ ਚਲੋ ਉਸ ਪਾਣੀ ਨੇ ਮਾਰਨੇ ਰੋੜ ਕੇ ਲੱਗ ਸੋ ਕੱਚਾ ਕਮਰਾ ਸੀ ਪਹਿਲਾਂ ਵੀ ਜਿਹੜੀ ਪਰਿਵਾਰ ਦੇ ਕੋਲ ਇੰਨੀ ਪਹੁੰਚ ਨਹੀਂ ਸੀ ਕਿ ਉਸ ਕਮਰੇ ਨੂੰ ਜਿਹੜਾ ਪੱਕਾ ਕਰ ਲੈਣਾ ਸੋ ਥੋੜੀ ਬੋਦੀ ਗੋਭੀ ਜਿਹੜੀ ਆ ਬੀਜ ਦੇ ਦੱਸਿਆ ਨਾ ਨੇ ਵੀ ਗੋਭੀ ਵੱਧ ਦੇ ਜਾ ਕਿਵੇਂ ਬੀਜਦੇ ਸਨ ਉਸ ਦੇ ਵਿੱਚੋਂ ਜੋ ਕਿਰਤ ਨਿਕਲਦੀ ਸੀ ਕਵਾਈ ਨਿਕਲ ਜੀ ਦਹਾਨਵਾਂ ਦੀ ਉਸ ਨਾਲ ਇਹਨਾਂ ਇਟਾਂ ਵੀ ਜਿਹੜੇ ਛਟਾਈਆਂ ਸੀ ਕਿ ਆਨ ਦਾ ਪੇਜ ਜਦੋਂ ਵੀ ਕਿਤੇ ਹੋਰ ਜਿਹੜਾ ਖੱਟਾ ਜਿਹੜਾ ਜਿਹੜਾ ਰੈਸਕਿਊ ਕਰਾਂਗੇ ਤਾਂ ਕੋਠੇ ਜਿਹੜੇ ਨੇ ਹੌਲੀ ਰਿ ਕਰਕੇ ਜਿਹੜੇ ਬਣਾਵਾਂਗੇ ਜਿਹੜਾ ਥੋੜਾ ਥੋੜਾ ਮਟੀਰੀਅਲ ਜਿਹੜਾ ਕੋਠਿਆਂ ਲੱਗਦਾ ਉਹ ਸਾਰਾ ਛਟਾਉਣ ਦੀ ਕੋਸ਼ਿਸ਼ ਕੀਤੀ ਪਰ ਜਿਹੜੀ ਇਸ ਵਾਰ ਜਿਹੜੀ ਕੁਦਰਤੀ ਮਾਰ ਪਈ ਆ ਸਾਰੇ ਇਹ ਜਿਹੜੇ ਇਹਨਾਂ ਦੇ ਰਮਾਨ ਜਿਹੜੇ ਨੇ ਉਹ ਜਿਹੜੇ ਰੋੜ ਕੇ ਰੱਖਦੇ ਨੇ ਗੱਲ ਤਾਂ ਪਰਿਵਾਰਕ ਮੈਂਬਰ ਜ਼ਰੂਰ ਕਰ ਰਹੇ ਨੇ ਪਰ ਕਿਤੇ ਨਾ ਕਿਤੇ ਪਰਿਵਾਰਕ ਮੈਂਬਰ ਦਾ ਅੰਦਰੋਂ ਜਿਹੜਾ ਮੰਨ ਭਰਿਆ ਵਾ ਇਦਾਂ ਦੀ ਕੁਦਰਤੀ ਮਾਰ ਜਿਹੜੀਆਂ ਨੇ ਪਹਿਲਾਂ ਹੀ ਜਿਹੜੇ ਗਰੀਬੀ ਦੇ ਸਾਗੜ ਦੇ ਵਿੱਚ ਜਿਹੜੇ ਪਰਿਵਾਰ ਨੇ ਸੋ ਇਦਾਂ ਦੀ ਜਿਹੜੀ ਮਾਰ ਪਿਆ ਜਾਂਦੇ ਨਾਲ ਹੋਰ ਪਰਿਵਾਰ ਜਿਹੜੇ ਨੇ ਡਿੱਗ ਜਾਂਦੇ ਨੇ ਸੋ ਐਨਆਰਆਈ ਵੀਰ ਜਾਂ ਸਮਾਜ ਸੇਵੀ ਸੰਸਥਾ ਨੇ ਜਿਹੜੀਆਂ ਇਸ ਤਰ੍ਹਾਂ ਦੇ ਜਿਹੜੇ ਪਰਿਵਾਰਾਂ ਦੀ ਲੋੜਵੰਦਾਂ ਦੀ ਜਿਹੜੀ ਮਦਦ ਕਰ ਰਹੀਆਂ ਸੋ ਇਸ ਪਿੰਡ ਡੇਰਾ ਬੱਬਾ ਨਾਨਕ ਦੇ ਪਿੰਡ ਸਾਧਵਾਲੀ ਦੇ ਵਿੱਚ ਆ ਕੇ ਜਰੂਰ ਇਸ ਪਰਿਵਾਰ ਦੀ ਜਿਹੜੀ ਆ ਮਦਦ ਜਿਹੜੀ ਕਰਨ ਸੋ ਮੈਂ ਤੁਹਾ